The Sikh Viewpoint channel ਨਾਲ ਜੁੜੀ ਸੰਗਤ ਦਾ ਨਿੱਘਾ ਸਵਾਗਤ ਹੈ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਸ਼ਾਮ ਨੂੰ ਜਾਂ ਰਾਤ ਦੇ ਹਨੇਰੇ ਵਿੱਚ ਸੰਭੂ ਤੇ khonuri boder ਤੇ ਬੈਠੇ ਕਿਸਾਨਾਂ ਉੱਤੇ ਪੁਲਿਸ ਨੇ ਪੂਰੀ ਤਾਕਤ ਲੈ ਕੇ ਇੱਕ ਧਾਵਾ ਬੋਲਤਾ ਤੇ ਉਹਨਾਂ ਦਾ ਉੱਥੇ ਜਿਹੜਾ ਧਰਨਾ ਸੀਗਾ ਉਹ ਇੱਕ ਹਿਸਾਬ ਨਾਲ ਕਹਿ ਸਕਦੇ ਹਾਂ ਕਿ ਬੁਰੀ ਤਰ੍ਹਾਂ ਖਦੇੜਤਾ। ਸੈਂਕੜਿਆਂ ਦੀ ਗਿਣਤੀ ਵਿੱਚ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹਦੇ ਕਰਕੇ ਸਾਰੇ ਕਿਸਾਨ ਵਰਗ ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਤੇ ਖਾਸ ਕਰਕੇ ਵਿਅਕਤੀਗਤ ਤੌਰ ਤੇ ਭਗਵੰਤ ਮਾਨ ਦੇ ਖਿਲਾਫ ਤਿੱਖਾ ਗੁੱਸਾ ਤੇ ਰੋਹ ਦੇਖਣ ਨੂੰ ਮਿਲ ਰਿਹਾ ਹੈ। ਇਹ ਗੁੱਸਾ ਤੇ ਰੋਹ ਇੱਕ ਪੱਖੋਂ ਹੱਕ ਬਜਾਨਬ ਵੀ ਹੈ ਕਿ ਜਿਸ ਤਰ੍ਹਾਂ ਜੋ ਵਾਅਦੇ ਕਰਕੇ, ਜੋ ਕਹਿ ਕੇ ਵੋਟਾਂ ਲਈਆਂ ਸੀ ਭਗਵੰਤ ਮਾਨ ਨੇ, ਉਹਦਾ ਕਿਰਦਾਰ ਹੁਣ ਉਦੋਂ ਬਿਲਕੁਲ ਹੀ ਟੋਟਲੀ ਉਲਟ ਭੁਗਤ ਰਿਹਾ ਹੈ, ਜਿਹਦੇ ਕਰਕੇ ਲੋਕਾਂ ਨੂੰ ਇਹ ਲੱਗ ਰਿਹਾ ਹੈ ਕਿ ਸਾਡੇ ਨਾਲ ਬਹੁਤ ਵੱਡੀ ਠੱਗੀ ਹੋਈ, ਇਹਨੂੰ ਵੋਟ ਪਾ ਕੇ ਬਹੁਤ ਵੱਡੀ ਗਲਤੀ ਕੀਤੀ। ਇੰਨੇ ਥੋੜ੍ਹੇ ਚਿਰ 'ਚ ਇੰਨੀ ਖੁਨਾਮੀ ਜਾਂ ਬਦਨਾਮੀ ਖੱਟ ਲੈਣੀ, ਇਹ ਮੇਰਾ ਖਿਆਲ ਇਸ ਤੋਂ ਪਹਿਲਾਂ ਹੋਰ ਕਿਸੇ ਪੰਜਾਬ ਦੇ ਵਿੱਚ ਕਿਸੇ ਵੀ ਰੂਲਰ ਨੇ ਇਸ ਤਰ੍ਹਾਂ ਨਹੀਂ ਸੀ ਕੀਤਾ, ਸਿਵਾਏ ਬੇਅੰਤ ਸਿੰਘ ਦੇ। ਬੇਅੰਤ ਸਿੰਘ ਜਿਹਨੂੰ ਅਸੀਂ ਬੁੱਚੜ ਦੇ ਨਾਂ ਨਾਲ ਜਾਣਦੇ ਹਾਂ। ਉਹ ਹਾਲਾਤ ਇੱਕ ਵੱਖਰੇ ਸੀ। ਉਸ ਵੱਖਰੇ ਹਾਲਾਤ ਦੇ ਵਿੱਚ ਉਹਨੂੰ ਲੋਕਾਂ ਨੇ ਕੋਈ ਵੋਟ ਵੀ ਨਹੀਂ ਸੀ ਪਾਈ। ਉਹ ਤਾਂ ਬਹੁਤ ਜਾਅਲੀ ਤਰੀਕੇ ਨਾਲ ਸੱਤਾ ਦੇ ਵਿੱਚ ਆਇਆ ਸੀ ਤੇ ਉਹਦੀ ਜੋ ਔਕਾਤ ਸੀ ਉਹਨੇ ਉਸ ਹਿਸਾਬ ਨਾਲ ਹੀ ਨਿਭਿਆ, ਜ਼ੁਲਮ ਕੀਤੇ ਤੇ ਜਿਹਦੇ ਕਰਕੇ ਲੋਕਾਂ ਵਾਸਤੇ ਉਹ ਬੇਅੰਤਾ ਬੁੱਚੜ ਬਣ ਗਿਆ। ਜਦੋਂ ਭਗਵੰਤ ਮਾਨ ਦੀਆਂ ਵੋਟਾਂ ਪੈ ਰਹੀਆਂ ਸੀਗੀਆਂ, ਲੱਗਦਾ ਸੀ ਕਿ ਇਹਦੀ ਇੱਕ ਪੂਰੀ ਵੇਵ ਬਣ ਗਈ 2022 ਦੇ ਵਿੱਚ। ਉਦੋਂ ਦੀਪ ਸਿੱਧੂ ਨੇ ਇੱਕ ਭਵਿੱਖਬਾਣੀ ਕੀਤੀ ਸੀ ਕਿ ਦੇਖਿਓ ਸਹੀ, ਇਹ ਬੰਦਾ ਬੇਅੰਤੇ ਬੁੱਚੜ ਨੂੰ ਵੀ ਮਾਤ ਪਾਊਗਾ। ਉਦੋਂ ਕਈ ਬੰਦਿਆਂ ਨੂੰ ਉਹਦੀ ਇਹ ਗੱਲ ਵਧਵੀਂ ਲੱਗੀ ਸੀ, ਪਰ ਅੱਜ ਉਹਦੇ ਉਹ ਭਵਿੱਖਬਾਣੀ ਵਰਗੇ ਜਾਂ ਜਿਹਨੂੰ ਕਹਿੰਦੇ ਆ ਪ੍ਰੋਫੈਟਿਕ ਸ਼ਬਦ, ਉਹ ਲੋਕਾਂ ਨੂੰ ਬੜੇ ਯਾਦ ਆ ਰਹੇ ਨੇ ਤੇ ਨਾਲ ਦੀਪ ਸਿੱਧੂ ਵੀ ਯਾਦ ਆ ਰਿਹਾ ਹੈ ਕਿ ਪਤਾ ਨਹੀਂ ਉਹਨੇ ਕਿਸ ਕਿਸਮ ਦੀ ਦਿਵ ਦ੍ਰਿਸ਼ਟੀ ਨਾਲ ਇਸ ਬਾਰੇ ਇਹ ਅੰਦਾਜ਼ਾ ਲਾ ਲਿਆ ਸੀ ਤੇ ਬੜੇ ਦਾਅਵੇ ਨਾਲ ਇਹ ਗੱਲ ਕਹੀ ਸੀ।
ਹੁਣ ਕਿਸਾਨਾਂ ਦੇ ਵਿੱਚ ਗੁੱਸਾ ਹੈ, ਬਹੁਤ ਰੋਹ ਵੀ ਹੈ, ਤੇ ਪਰ ਇਹ ਹੈ ਕਿ ਇਕੱਲਾ ਗੁੱਸਾ ਖਾਰਜ ਕਰਕੇ ਕੁਛ ਹੱਥ ਪੱਲੇ ਨਹੀਂ ਪੈਂਦਾ ਹੁੰਦਾ ਤੇ ਕੁਛ ਗੱਲਾਂ ਡੂੰਘੀਆਂ ਸੋਚਣ ਵਾਲੀਆਂ ਵੀ ਹੈ ਕਿ ਇਹ ਜੋ ਸਾਰਾ ਵਰਤਾਰਾ ਵਾਪਰਿਆ, ਇਹਦੇ ਬਾਰੇ ਇੱਕ ਸਮਝ ਬਣਾਉਣ ਦੀ ਤੇ ਇਹਦੇ ਵਿੱਚੋਂ ਕੁਛ ਸਿੱਖਣ ਦੀ ਵੀ ਲੋੜ ਹੈ। ਸਭ ਤੋਂ ਪਹਿਲੀ ਗੱਲ ਜਿਹੜੀ ਮੈਨੂੰ ਲੱਗਦੀ ਹੈ ਕਿ ਜਦੋਂ ਆਮ ਤੌਰ ਤੇ ਆਪਾਂ ਕਿਸੇ ਦੇ ਪਿੱਛੇ ਲੱਗਦੇ ਹਾਂ, ਕਿਉਂਕਿ ਇਹੀ ਲੋਕਾਂ ਨੂੰ ਲੱਗ ਰਿਹਾ ਨਾ ਜਿਹਨੂੰ ਭੇਡਾਂ ਕਹਿੰਦੇ ਆ, ਕਿ ਭੇਡਾਂ ਵਾਂਗੂ ਪਿੱਛੇ ਲੱਗੇ, ਵੋਟਾਂ ਪਾਤੀਆਂ ਤੇ ਕੁਛ ਭੇਡਾਂ ਵਾਪਸ ਆ ਗਈਆਂ, ਕੁਛ ਨਹੀਂ ਆਈਆਂ। ਸੋ ਵਿਅਕਤੀ ਦੇ ਜਦੋਂ ਪਿੱਛੇ ਲੱਗਣਾ ਹੈ ਕਿਸੇ ਤੇ, ਜਦੋਂ ਉਹਦੀ ਸਿਰਫ ਕਹਿਣੀ ਨਹੀਂ ਦੇਖਣੀ, ਸਿਰਫ ਕਹਿਣੀ ਤੇ ਯਕੀਨ ਕਰਕੇ ਕਿਸੇ ਤੇ ਭਰੋਸਾ ਕਰਨਾ ਇਹ ਕੋਈ ਬਹੁਤੀ ਅਕਲਮੰਦੀ ਨਹੀਂ ਹੁੰਦੀ। ਤੁਹਾਨੂੰ ਤਿੰਨ ਗੱਲਾਂ ਮੇਰਾ ਮੁਤਾਬਕ ਹੈ, ਜਦੋਂ ਵੀ ਕਿਸੇ ਵਿਅਕਤੀ ਤੇ, ਲੀਡਰ ਤੇ, ਪੋਲੀਟੀਕਲ ਲੀਡਰ ਤੇ ਯਕੀਨ ਕਰਨਾ ਹੈ ਤਾਂ ਤਿੰਨ ਗੱਲਾਂ ਜ਼ਰੂਰ ਦੇਖਣੀਆਂ ਚਾਹੀਦੀਆਂ। ਨੰਬਰ 1, ਸਭ ਤੋਂ ਮਹੱਤਵਪੂਰਨ, ਉਹਦਾ ਨੈਤਿਕ ਕਿਰਦਾਰ ਕੀ ਹੈ। ਨੰਬਰ 2, ਉਹਦੀ ਅਕਲ ਦਾ ਮਿਆਰ ਕੀ ਹੈ, ਅਕਲ ਕਿੰਨੀ ਕੁ ਹੈ। ਨੰਬਰ 3, ਜਿਹੜੇ ਸਿਸਟਮ ਨੂੰ ਉਹ ਬਦਲਣ ਦੀਆਂ ਉੱਚੀ ਸੁਰ 'ਚ ਗੱਲਾਂ ਕਰ ਰਿਹਾ ਹੈ, ਉਸ ਸਿਸਟਮ ਬਾਰੇ ਉਹਦੀ ਸਮਝ ਜਾਂ ਇਹ ਕਹਿ ਲਓ ਕਿ ਰਾਜਨੀਤਿਕ ਦ੍ਰਿਸ਼ਟੀ ਕੀ ਹੈ। ਇਹ ਤਿੰਨ ਗੱਲਾਂ ਬਹੁਤ ਅਹਿਮ ਹੁੰਦੀਆਂ ਜੇ ਕਿਸੇ ਬੰਦੇ ਦੇ ਪਿੱਛੇ ਤੁਸੀਂ ਲੱਗਣਾ, ਉਹਨੂੰ ਵੋਟ ਪਾ ਕੇ ਤਾਕਤ ਦੇ ਵਿੱਚ ਲਿਆਉਣਾ ਹੈ। ਮੈਨੂੰ ਲੱਗਦਾ ਕਿ ਇਸ ਮਾਮਲੇ 'ਚ ਉਕਾਈ ਲੋਕਾਂ ਕੋਲੋਂ ਵੀ ਬਹੁਤ ਹੋਈ ਹੈ ਕਿ ਬੜਾ ਬਚਗਾਨਾਪਣ ਲੋਕਾਂ ਨੇ ਵੀ ਦਿਖਾਇਆ ਹੈ, ਕਿਉਂਕਿ ਜੇ ਨੈਤਿਕ ਕਿਰਦਾਰ ਦੀ ਗੱਲ, ਨੈਤਿਕ ਕਿਰਦਾਰ ਦੇ ਵਿੱਚ ਮੇਨਲੀ ਗੱਲ ਇਹ ਹੁੰਦੀ ਹੈ ਕਿ ਬੰਦਾ, ਉਹਦੀਆਂ ਕਦਰਾਂ ਕੀਮਤਾਂ ਕੀ ਨੇ, ਉਹ ਸਮਾਜ ਨੂੰ ਕਿੰਨਾ ਕੁ ਸਮਰਪਿਤ ਹੈ, ਉਹ ਆਪਦੇ ਨਿੱਜ ਤੋਂ ਕਿੰਨਾ ਕੁ ਉੱਪਰ ਉੱਠ ਚੁੱਕਿਆ ਹੈ। ਇਹ ਗੱਲਾਂ ਬਹੁਤ ਅਹਿਮ ਹੁੰਦੀਆਂ। ਪਰ ਭਗਵੰਤ ਮਾਨ ਦਾ ਮੇਰਾ ਖਿਆਲ ਹੈ ਕਿ ਜਿਸ ਕਿਸਮ ਦਾ ਹੁਣ ਕਿਰਦਾਰ ਸਾਹਮਣੇ ਆਇਆ, ਨੈਤਿਕ ਕਿਰਦਾਰ, ਬਹੁਤ ਹੀ ਹੋਸ਼ਾ ਬੰਦਾ ਜਿਹਨੂੰ ਮਸਾਂ ਮਸਾਂ ਤਾਕਤ ਮਿਲੀ ਹੈ, ਤਾਕਤ ਦੀ ਭੁੱਖ, ਮਤਲਬ ਨੈਤਿਕ ਕਿਰਦਾਰ ਤੋਂ ਭਾਵ ਹੈ ਬੰਦੇ 'ਚ ਭੁੱਖਾਂ ਕਿੰਨੀਆਂ ਕੁ ਹੈ, ਕਿਸੇ 'ਚ ਸ਼ੋਹਰਤ ਦੀ, ਕਿਸੇ 'ਚ ਰੁਤਬੇ ਦੀ, ਕਿਸੇ ਦੇ ਵਿੱਚ ਸੱਤਾ ਦੀ। ਤੇ ਇਹ ਜਿਹੜੀਆਂ ਭੁੱਖਾਂ ਨੇ, ਜੇ ਭੁੱਖ ਇੰਨੀ ਜ਼ਿਆਦਾ ਹੈ ਫਿਰ ਉਹਦਾ ਕਿਰਦਾਰ ਉਸ ਤਰ੍ਹਾਂ ਦਾ ਹੀ ਹੋਊ। ਮੇਰਾ ਖਿਆਲ ਹੈ ਕਿ ਇਹ ਅੰਦਾਜ਼ਾ ਲਾਉਣ 'ਚ ਪੰਜਾਬ ਦੇ ਲੋਕਾਂ ਤੋਂ ਆਮ ਉਕਾਈ ਹੋਈ ਹੈ।
ਕਿ ਚਲੋ ਉਹਦਾ ਇੱਕ ਕਮੇਡੀਅਨ ਹੋਣਾ ਇਹ ਏਡੀ ਗੱਲ ਨਹੀਂ, ਦੁਨੀਆ ਦੇ ਵਿੱਚ ਬਹੁਤ ਸਾਰੇ ਕਮੇਡੀਅਨ ਹੈ ਜਿਹੜੇ ਬੜੇ ਤਕੜੇ, ਜਿਨ੍ਹਾਂ ਦੀ ਰਾਜਨੀਤਿਕ ਦ੍ਰਿਸ਼ਟੀ ਬੜੀ ਸੂਝ-ਬੂਝ ਜਾਂ ਨੈਤਿਕ ਕਿਰਦਾਰ ਬੜਾ ਬੁਲੰਦ ਹੈ। ਅੱਜ ਯੂਕਰੇਨ ਦਾ ਜਿਹੜਾ ਹਾਕਮ ਹੈ ਉਹ ਜ਼ੈਲੈਂਸਕੀ, ਉਹ ਵੀ ਤਾਂ ਇੱਕ ਕਮੇਡੀਅਨ ਹੈ, ਪਰ ਤੁਸੀਂ ਦੇਖੋ ਕਿੱਡੇ ਵੱਡੇ ਸੰਕਟ 'ਚ, ਖਾਸ ਕਰਕੇ ਹੁਣ ਟਰੰਪ ਨਾਲ ਜਿਹੜੀ ਉਹਦੀ ਗੱਲਬਾਤ ਹੋਈ ਹੈ, ਉੱਥੇ ਉਹਨੇ ਜੋ ਆਪਦਾ ਆਪ ਸਾਬਤ ਕੀਤਾ ਹੈ ਕਿ ਉਹ ਸਿਰਫ ਭੰਡ ਨਹੀਂ, ਉਹ ਇਕੱਲਾ ਕਮੇਡੀਅਨ ਨਹੀਂ, ਉਹ ਇੱਕ ਕਾਫੀ ਤਕੜਾ ਇਨਸਾਨ ਜਿਹੜਾ ਕਹਿ ਲਈਏ ਕਿ ਜਿਹਦਾ ਕਿਰਦਾਰ ਕਾਫੀ ਸਟਰੋਂਗ ਹੈ, ਮਜ਼ਬੂਤ ਹੈ। ਸੋ ਇਸ ਪੱਖੋਂ ਮਤਲਬ ਜਿਹੜਾ ਭਗਵੰਤ ਮਾਨ ਹੈ ਇਹ 'ਤੇ ਯਕੀਨ ਕਰਨ ਦਾ ਕੋਈ ਆਧਾਰ ਨਹੀਂ ਸੀ। ਇਹਦਾ ਸਿਰਫ ਇਹ ਨਹੀਂ ਕਿ ਇਹ ਕਿੱਤੇ ਪੱਖੋਂ ਭੰਡ ਹੈ, ਇਹ ਕਿਰਦਾਰ ਪੱਖੋਂ ਵੀ ਭੰਡ ਹੀ ਹੈ। ਤੇ ਇਹ ਇਹਦਾ ਇਸ ਰੂਪ ਦੇ ਵਿੱਚ ਜੇ ਆਪਾਂ ਇੱਥੇ ਤੁਲਨਾ ਕਰਨੀ ਹੋਵੇ ਤਾਂ ਗੁਰਪ੍ਰੀਤ ਘੁੱਗੀ ਤੇ ਭਗਵੰਤ ਮਾਨ ਦੀ ਤੁਲਨਾ ਕੀਤੀ ਜਾ ਸਕਦੀ ਹੈ। ਦੋਵੇਂ ਇੱਕੋ ਖੇਤਰ ਦੇ ਬੰਦੇ ਨੇ, ਪਰ ਦੋਹਾਂ ਦਾ ਨੈਤਿਕ ਕਿਰਦਾਰ ਦੇ ਵਿੱਚ ਬਹੁਤ ਵੱਡਾ ਫਰਕ ਹੈ। ਸੋ ਇੱਕ ਤਾਂ ਇਹ ਉਕਾਈ ਹੋਈ ਹੈ। ਦੂਜੀ ਗੱਲ, ਜਦੋਂ ਕਿਸੇ ਤੇ ਯਕੀਨ ਕਰਨਾ ਪੋਲੀਟਿਕਸ ਦੇ ਵਿੱਚ, ਉਹਨੂੰ ਆਗੂ ਦੇ ਤੌਰ ਤੇ ਤੁਸੀਂ ਉਹਦੇ ਪਿੱਛੇ ਲੱਗਣਾ, ਤਾਂ ਉਹਦੀ ਅਕਲ ਦਾ ਮਿਆਰ ਵੀ ਦੇਖ ਲੈਣਾ ਚਾਹੀਦਾ ਕਿ ਇਹਨੂੰ ਅਕਲ ਇਹਦੇ ਪੱਲੇ ਕਿੰਨੀ ਕੁ ਹੈ। ਇਹ ਨਹੀਂ ਕਿ ਇਹਨੂੰ ਗੱਲ ਕਿੰਨੀ ਕੁ ਬਣਾਉਣੀ ਆਉਂਦੀ ਹੈ, ਉਹ ਤਾਂ ਇੱਕ ਉਹਦਾ ਹੁਨਰ ਹੈ, ਉਹਦਾ ਕਿੱਤਾ ਹੈ ਇੱਕ। ਤੇ ਉਹ ਤਾਂ ਆਪਾਂ ਪਿੰਡਾਂ ਦੇ ਵਿੱਚ ਬੈਠੇ ਬੰਦੇ ਬੜੀਆਂ ਰੌਣਕਾਂ ਲਾਉਂਦੇ ਹੁੰਦੇ ਨੇ, ਸੱਥਾਂ ਤੇ ਬੈਠੇ ਬੜੀ ਗੱਲ ਕਰਨੀ ਆਉਂਦੀ ਹੁੰਦੀ ਹੈ ਉਹਨਾਂ ਨੂੰ, ਪਰ ਜਦੋਂ ਤੁਸੀਂ ਆਪਦੀ ਕਿਸਮਤ ਉਹਦੇ ਹਵਾਲੇ ਕਰਨੀ ਹੈ ਤਾਂ ਫਿਰ ਉਸ ਤੋਂ ਵੱਧ ਦੇਖਣਾ ਚਾਹੀਦਾ ਵੀ ਉਹ ਕਿੰਨੀ ਕੁ ਅਕਲ ਦਾ ਮਾਲਕ ਹੈ। ਮੇਰਾ ਖਿਆਲ ਹੈ ਜੋ ਕੁਛ ਭਗਵੰਤ ਮਾਨ ਨੇ ਹੁਣ ਤੱਕ ਜ਼ਾਹਰ ਕਰਤਾ, ਉਹਦੇ 'ਚੋਂ ਇਹ ਹੈ ਕਿ ਨਾ ਸਿਰਫ ਉਹਦਾ ਨੈਤਿਕ ਕਿਰਦਾਰ ਪੱਖੋਂ ਕਮਜ਼ੋਰ ਬੰਦਾ ਹੈ, ਅਕਲ ਪੱਖੋਂ ਵੀ ਕੰਮ ਕਾਫੀ ਖਾਲੀ ਆ ਉਹਦਾ। ਤੀਜੀ ਗੱਲ ਜਿਹੜੀ ਬਹੁਤ ਮਹੱਤਵਪੂਰਨ ਹੈ ਕਿ ਉਹਨੇ ਸਿਸਟਮ ਨੂੰ ਬਦਲਣ ਦੀ ਗੱਲ ਕੀਤੀ ਜ਼ਰੂਰ, ਹਰ ਇੱਕ ਹੀ ਕਰਦਾ ਹੈ, ਜਿਹੜਾ ਵੀ ਸੱਤਾ 'ਚ ਆਉਂਦਾ ਹੈ, ਇੱਕ ਪਹਿਲੇ ਨੂੰ ਲਾਹ ਕੇ ਵੋਟਾਂ ਲੈਣੀਆਂ, ਤਾਂ ਉਹ ਇਹ ਗੱਲਾਂ ਕਰੂਗਾ ਹੀ ਕਿ ਅਸੀਂ ਜੋ ਆਹ ਹੋ ਰਿਹਾ ਇਹ ਨਹੀਂ ਕਰਾਂਗੇ, ਅਸੀਂ ਇੱਕ ਚੰਗਾ ਰਾਜ ਪ੍ਰਬੰਧ ਤੁਹਾਨੂੰ ਦੇਵਾਂਗੇ। ਉਸ ਦੀਆਂ ਗੱਲਾਂ ਤੇ ਯਕੀਨ ਕਰਨ ਦੀ ਬਜਾਏ ਇਹ ਵੀ ਦੇਖਣਾ ਚਾਹੀਦਾ ਕਿ ਉਸ ਸਿਸਟਮ ਬਾਰੇ ਉਹਦੀ ਸਮਝ ਕੀ ਹੈ ਜਾਂ ਉਹਦੀ ਰਾਜਨੀਤਿਕ ਦ੍ਰਿਸ਼ਟੀ ਕੀ ਹੈ। ਇਸ ਪੱਖ ਤੋਂ ਭਗਵੰਤ ਮਾਨ ਹੁਣ ਤੱਕ ਪੰਜਾਬ ਵਿੱਚ ਜਿੰਨੇ ਵੀ ਮੇਰਾ ਖਿਆਲ ਹੈ ਕੋਈ ਬੰਦੇ ਪੋਲੀਟੀਕਲੀ ਚਮਕੇ ਲੀਡਰ ਬਣੇ ਨੇ ਕਿਸੇ ਵੀ ਤਰ੍ਹਾਂ ਜਾਂ ਸੱਤਾ 'ਚ ਆਏ ਨੇ, ਇਸ ਪੱਖੋਂ ਸਭ ਤੋਂ ਨੀਵਾਂ ਪੱਧਰ ਵੀ ਜਿਹਨੂੰ ਸਮਝ ਹੀ ਕੋਈ ਨਹੀਂ।
ਬੇਅੰਤੇ ਬੁੱਚੜ ਨੂੰ ਵੀ ਇੱਕ ਰਾਜਨੀਤੀ ਦੀ ਸਮਝ ਸੀ, ਰੜ੍ਹਿਆ ਹੋਇਆ ਸੀ, ਹੇਠੋਂ ਉੱਪਰ ਤੱਕ ਆਇਆ ਸੀ ਕਹਿ ਕੇ, ਭਾਵੇਂ ਕਿ ਚਲੋ ਉਹਦਾ ਕਿਰਦਾਰ ਤੇ ਉਹਦੀ ਸਮਝ ਬਹੁਤ ਮਾੜੀ ਸੀ, ਪਰ ਉਹਨੂੰ ਗੱਲਾਂ ਦਾ ਪਤਾ ਤਾਂ ਸੀ ਨਾ। ਇਹਨੂੰ ਤਾਂ ਪਤਾ ਵੀ ਨਹੀਂ ਕੁਛ। ਸੋ ਜਿਹੜਾ ਬੰਦਾ ਨੈਤਿਕ ਕਿਰਦਾਰ ਪੱਖੋਂ ਹੌਲਾ ਹੋਵੇ, ਅਕਲ ਪੱਖੋਂ ਵੀ ਕਮਜ਼ੋਰ ਹੋਵੇ ਤੇ ਜਿਹਦੀ ਰਾਜਨੀਤਿਕ ਦ੍ਰਿਸ਼ਟੀ ਵੀ ਕੋਈ ਨਾ ਹੋਵੇ, ਉਹਦੇ ਨਾਲ ਫਿਰ ਇੱਕ ਭਾਣਾ ਵਾਪਰਦਾ। ਜਦੋਂ ਉਹ ਸੱਤਾ 'ਚ ਆਉਂਦਾ ਤਾਂ ਉਹ ਮੁਕੰਮਲ ਤੌਰ ਤੇ ਅਫਸਰਸ਼ਾਹੀ ਤੇ ਪੁਲਿਸ ਦੇ ਹੱਥਾਂ ਦਾ ਉਹ ਕਠਪੁਤਲੀ ਬਣ ਜਾਂਦਾ ਉਹਨਾਂ ਦਾ। ਇਹ ਜ਼ਰੂਰੀ ਹੈ ਕਿਉਂਕਿ ਰਾਜ ਕਰਨਾ ਹੈ, ਸਮੱਸਿਆਵਾਂ ਨੂੰ ਵਾਅਦੇ ਕਰਨੇ ਬੜੇ ਸੌਖੇ ਹੈ। ਜਦੋਂ ਕੁਰਸੀ ਤੇ ਬਹਿੰਦੇ ਹੋ, ਸਮੱਸਿਆਵਾਂ ਨਾਲ ਦੋ ਹੱਥ ਹੋਣਾ ਪੈਂਦਾ ਹੈ, ਹੱਲ ਕਰਨੀਆਂ ਪੈਂਦੀਆਂ, ਖੋਜਲਣਾ ਪੈਂਦਾ ਹੈ। ਤਾਂ ਉਸ ਮੌਕੇ ਜੇ ਤੁਹਾਡੇ 'ਚ ਕੋਈ ਆਪਦੀ ਸਮਰੱਥਾ ਨਹੀਂ ਤੇ ਤੁਸੀਂ ਕਿਸੇ ਤੋਂ, ਯੋਗ ਬੰਦੇ ਤੋਂ ਕੋਈ ਸਲਾਹ ਵੀ ਨਹੀਂ ਲੈਂਦੇ, ਫਿਰ ਇਹ ਹੈ ਵੀ ਤੁਸੀਂ ਕਿਸੇ ਨਾ ਕਿਸੇ ਤੇ ਜਾ ਕੇ ਕਠਪੁਤਲੀ ਬਣੋਗੇ। ਤੇ ਭਗਵੰਤ ਮਾਨ ਕਈ ਕਿਸਮ ਦੀਆਂ ਤਾਕਤਾਂ ਦੀ ਕਠਪੁਤਲੀ ਬਣਿਆ ਹੋਇਆ। ਨੰਬਰ 1 ਤਾਂ ਜੋ ਆਮ ਆਦਮੀ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਹੈ, ਉਹਦੀ ਕਠਪੁਤਲੀ ਹੈ। ਪੰਜਾਬ 'ਚ ਕੀ ਕਰਨਾ ਹੈ, ਪੰਜਾਬ ਕੀ ਮੰਗ ਕਰਦਾ, ਪੰਜਾਬ ਦੇ ਲੋਕਾਂ ਦੇ ਹਿੱਤ ਕੀ ਮੰਗ ਕਰਦੇ ਨੇ, ਇਹ ਇਹਦੇ ਵਾਸਤੇ ਕੋਈ ਮਾਇਨੇ ਨਹੀਂ ਰੱਖਦਾ। ਇਹਨੇ ਇਹ ਵੀ ਜੇ ਮੈਂ ਹੁਣ ਕੁਰਸੀ ਨੂੰ ਬਚਾ ਕੇ ਰੱਖਣਾ ਤਾਂ ਦਿੱਲੀ ਦੇ ਮੇਰੇ ਜਿਹੜੇ ਹੈਗੇ ਨੇ ਬੌਸ, ਮੇਰੇ ਆਕਾ, ਉਹ ਕੀ ਚਾਹੁੰਦੇ ਨੇ, ਬਿਲਕੁਲ ਉਹਨਾਂ ਮੁਤਾਬਕ ਇੱਕ ਇੱਕ ਫੈਸਲਾ, ਇੱਕ ਵੀ ਫੈਸਲਾ ਨਹੀਂ ਜਿਹੜਾ ਹੈ ਉਹਨਾਂ ਤੋਂ ਬਿਨਾਂ ਪੁੱਛੇ ਕਰ ਸਕੇ ਜਾਂ ਉਹਨਾਂ ਤੋਂ ਵੀਰ ਕੇ ਕਰ ਸਕੇ ਜਿਹਨੂੰ ਉਹ ਪਸੰਦ ਨਾ ਕਰਦੇ ਹੋਣ। ਇੱਕ ਤਾਂ ਇਹ ਉਹਨਾਂ ਦੀ ਕਠਪੁਤਲੀ, ਦੂਜਾ ਇੱਥੇ ਰਾਜ ਕਰਨਾ ਤਾਂ ਜਿਹੜੀ ਅਫਸਰਸ਼ਾਹੀ ਹੈ ਤੇ ਪੁਲਿਸ ਹੈ, ਉਹ ਤੇ ਨਿਰਭਰਤਾ ਹੋਣੀ ਇਹ ਕੁਦਰਤੀ ਹੈ ਫਿਰ, ਕਿਉਂਕਿ ਜੇ ਤਾਂ ਪੋਲੀਟੀਕਲੀ ਸਟਰੋਂਗ ਹੈ ਕੋਈ ਬੰਦਾ, ਫਿਰ ਤਾਂ ਉਹ ਕੁਛ ਹੱਦ ਤੱਕ ਪੁਲਿਸ ਨੂੰ ਤੇ ਅਫਸਰਸ਼ਾਹੀ ਨੂੰ ਇੱਕ ਆਪਦੇ ਕੰਟਰੋਲ ਵਿੱਚ ਰੱਖ ਕੇ ਉਹ ਤੋਂ ਕੰਮ ਲੈ ਸਕਦਾ ਹੈ। ਅਦਰਵਾਈਜ਼ ਜੇ ਉਹ ਸਾਰੇ ਪੱਖਾਂ ਤੋਂ ਬੰਦਾ ਕਮਜ਼ੋਰ ਹੈ, ਫਿਰ ਤਾਂ ਉਹ ਉਹਨਾਂ ਦੇ ਹੱਥਾਂ ਦੇ ਵਿੱਚ ਖੇਡਣ ਦਾ ਹੀ ਕੰਮ ਕਰੂਗਾ। ਇਹਨੇ ਹੁਣ ਤੱਕ ਜਿਵੇਂ ਵੀ ਆਇਆ, ਜਿਸ ਕਿਸਮ ਦੇ ਵੀ ਫੈਸਲੇ ਕੀਤੇ ਨੇ, ਕਿੰਨੇ ਕੱਚੇ ਫੈਸਲੇ ਕੀਤੇ ਨੇ, ਲਾਈ ਲੱਗ ਹੈ, ਕੰਨਾਂ ਦਾ ਕੱਚਾ, ਸਭ ਕੁਛ ਹੈ। ਤੇ ਜਿਹਦੇ ਵਿੱਚੋਂ ਕਿੱਡੇ ਕਿੱਡੇ ਮਹੱਤਵਪੂਰਨ ਐਡਵੋਕੇਟ ਜਨਰਲ ਦੀ ਨਿਯੁਕਤੀ ਤੇ ਕਿੰਨੀ ਮਤਲਬ ਇਹ ਆਪਦੀ ਖਿੱਲੀ ਉਡਾਈ ਇਹਨੇ, ਹੋਰ ਵੀ ਕਿੰਨੇ ਮਤਲਬ ਮਹਿਕਮਿਆਂ ਦੇ ਉੱਤੇ ਜੋ ਕਿਸਮ ਦਾ ਇਹਨੇ ਆਪਦਾ ਇੱਕ ਦਿਖਾਇਆ। ਸੋ ਇਹ ਹੁਣ ਜਿਹੜਾ ਹੈਗਾ ਨੌਕਰਸ਼ਾਹੀ ਜਾਂ ਅਫਸਰਸ਼ਾਹੀ ਤੇ ਪੁਲਿਸ ਦੇ ਹੱਥਾਂ ਦਾ ਮਤਲਬ ਇੱਕ ਖਿਡੌਣਾ ਬਣ ਜਾਣਾ, ਇਹ ਡੈਮੋਕ੍ਰੇਸੀ ਵਾਸਤੇ, ਜਮਹੂਰੀਅਤ ਵਾਸਤੇ ਇਕੱਲੀ ਸ਼ਰਮ ਦੀ ਗੱਲ ਨਹੀਂ, ਇਹ ਤਾਂ ਮਤਲਬ ਬਹੁਤ ਹੀ ਘਾਤਕ ਗੱਲ ਹੈ।
ਉੱਥੇ ਡੈਮੋਕ੍ਰੇਸੀ ਦਾ ਦਾਅਵਾ ਹੋ ਹੀ ਨਹੀਂ ਸਕਦਾ, ਕਿਉਂਕਿ ਅਫਸਰਸ਼ਾਹੀ ਤੇ ਪੁਲਿਸ ਇਹ ਦੋਨੋਂ ਜਮਹੂਰੀਅਤ ਦੀਆਂ ਘਾਤੀ, ਉਹਦਾ ਘਾਤ ਕਰਨ ਵਾਲੀਆਂ ਤਾਕਤਾਂ ਹੈ। ਇਹ ਹਿਸਟੋਰੀਕਲੀ, ਇਤਿਹਾਸਕ ਤੌਰ ਤੇ ਜਿਸ ਤਰ੍ਹਾਂ ਹੋਂਦ ਵਿੱਚ ਆਈਆਂ, ਜਿਹੜੀ ਮਾਡਰਨ ਸਟੇਟ ਹੈ ਉਹਦੇ ਵਿੱਚ ਉਹਦੀ ਖਾਸੀਅਤ ਇਹ ਹੈ ਕਿ ਪਹਿਲੇ ਜਿਹੜੇ ਬਾਦਸ਼ਾਹ ਹੁੰਦੇ ਸੀ, ਉਹ 'ਚ ਬਾਦਸ਼ਾਹ ਦੀ ਇੱਕ ਆਪਦੀ ਹਸਤੀ ਹੁੰਦੀ ਸੀ, ਉਹਦੀ ਇੱਕ ਆਪਦੀ ਚੋਇਸ ਹੁੰਦੀ ਸੀ, ਆਪਦੀ ਚੋਣ ਹੁੰਦੀ ਸੀ, ਆਪਦਾ ਇੱਕ ਦ੍ਰਿਸ਼ਟੀਕੋਣ ਹੁੰਦਾ ਸੀ, ਆਪਦੇ ਉਹ ਸਲਾਹਕਾਰ ਉਸ ਹਿਸਾਬ ਨਾਲ ਚੁਣਦਾ ਸੀ, ਆਪਦੀ ਮਰਜ਼ੀ ਪੁਗਾਉਂਦਾ ਸੀ। ਹੁਣ ਜਿਹੜੀਆਂ ਮਾਡਰਨ ਸਟੇਟਸ ਹੈ, ਇਹਦੇ 'ਚ ਜਿਹੜਾ ਬੰਦਾ ਚੁਣ ਕੇ ਆਇਆ ਉਹਦੇ ਹੱਥ ਵੱਸ ਥੋੜ੍ਹਾ ਹੀ ਹੁੰਦਾ, ਉਹ ਵੀ ਜੇ ਬਹੁਤ ਮਜ਼ਬੂਤ ਕਿਰਦਾਰ ਹੋਵੇ, ਬਾਕੀ ਤਾਂ ਸਾਰਾ ਕੁਝ ਤੈਅ ਕੀਤਾ ਪਿਆ ਹੁੰਦਾ ਤੇ ਉਹ ਉਹਨਾਂ ਦਾਇਰਿਆਂ ਦੇ ਅੰਦਰ ਰਹਿ ਕੇ ਉਹਨੇ ਰਾਜ ਕਰਨਾ ਹੁੰਦਾ ਤੇ ਸਾਰਾ ਕੰਮਕਾਰ ਤਾਂ ਅਫਸਰਸ਼ਾਹੀ ਦੇ ਹੱਥ 'ਚ ਤੇ ਪੁਲਿਸ ਦੇ ਹੱਥ 'ਚ ਹੁੰਦਾ। ਇਹਦਾ ਤੁਸੀਂ ਇੱਕ ਇੱਕ ਕਰਮ ਦੇਖ ਲਓ, ਇੱਕ ਇੱਕ ਬਿਆਨ ਦੇਖ ਲਓ, ਇਹਨੇ ਜੋ ਕੁਝ ਵੀ ਹੁਣ ਤੱਕ ਕੀਤਾ ਉਹਦੇ 'ਚ ਇਹ ਹੈ ਕਿ ਕਿਉਂਕਿ ਕਮਜ਼ੋਰ ਹੈ ਬੰਦਾ, ਡਰ ਲੱਗਦਾ ਕਿ ਕਿਤੇ ਮੈਨੂੰ ਉਲਟਾ ਨਾ ਦਿੱਤਾ ਜਾਵੇ, ਤੇ ਮਜ਼ਬੂਤ ਵੀ ਦਿਖਣਾ ਚਾਹੁੰਦਾ ਹੈ ਕਿ ਇਹੋ ਜਿਹੀ ਗੱਲ ਨਹੀਂ, ਮੈਂ ਰਾਜ ਕਰ ਰਿਹਾ ਬੜੇ ਤਕੜੇ ਢੰਗ ਨਾਲ। ਤੇ ਉਹਦੇ 'ਚ ਫਿਰ ਇਹੀ ਹੁੰਦਾ ਕਿ ਅਫਸਰਸ਼ਾਹੀ ਤੇ ਪੁਲਿਸ ਦੇ ਉੱਤੇ ਨਿਰਭਰਤਾ। ਤੁਸੀਂ ਦੇਖੋ ਇਹਨੇ ਹੁਣ ਤੱਕ ਜਿਹੜੀ ਭਰਤੀ ਕੀਤੀ ਹੈ, ਜਿੰਨੀ ਵੀ ਇਹ ਦਿਖਾਉਂਦਾ ਵੀ ਮੇਰੇ ਕੰਮਕਾਰ ਕਿੱਡੇ ਤਕੜੇ ਹੈ, ਉਹ 'ਚੋਂ ਸਭ ਤੋਂ ਵੱਡੀ ਗੱਲ ਇਹ ਦਿਖਾਉਂਦਾ ਪੁਲਿਸ 'ਚ ਬੰਦੇ ਕਿੰਨੇ ਭਰਤੀ ਕੀਤੇ। ਮੈਂ ਕਹਿਣਾ ਵੀ ਇਹ ਜਿਹੜੀ ਜਿਹੜੀ ਗੱਲ ਤੇ ਸ਼ਰਮ ਆਉਣੀ ਚਾਹੀਦੀ ਹੈ ਉਹ ਤੇ ਇਹ ਫਖਰ ਕਰ ਰਿਹਾ ਹੈ। ਇਹ ਇਹਦੀ ਅਕਲ ਦਾ ਵੀ ਜਨਾਜ਼ਾ ਹੈ ਤੇ ਇਹਦੇ ਕਿਰਦਾਰ ਦਾ ਵੀ। ਸੋ ਇਹ ਹੁਣ ਤੁਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਪੁਲਿਸ ਬਿਲਕੁਲ ਮਨਮਾਨੀਆਂ ਕਰ ਰਹੀ ਹੈ। ਮਤਲਬ ਉਹ ਇੱਕ ਤਾਂ ਉਹ ਪੀਰੀਅਡ ਸੀ ਜਿਹੜਾ ਖਾੜਕੂ ਦੌਰ ਸੀ ਜਿਹਨੂੰ ਆਪਾਂ ਕਹਿੰਦੇ ਆ, ਉਹਦੇ 'ਚ ਚੱਲੋ ਇੱਕ ਉਹਨਾਂ ਕੋਲੇ ਬਹਾਨਾ ਸੀ ਕੋਈ ਨਾ ਕੋਈ, ਪਰ ਹੁਣ ਤਾਂ ਇਹਨੇ ਉਹੀ ਖੁੱਲ੍ਹੀਆਂ ਛੁੱਟੀਆਂ ਪੁਲਿਸ ਨੂੰ ਦਿੱਤੀਆਂ। ਆਏ ਦਿਨ ਜਿਸ ਕਿਸਮ ਦੇ ਪੁਲਿਸ ਮੁਕਾਬਲੇ ਬਣਾ ਰਹੇ ਨੇ, ਜਿੰਨੀ ਹਾਸੋਹੀਣੀ ਤੇ ਕੱਚੀ ਕਹਾਣੀ ਬਣਾਉਂਦੇ ਆ ਕਿ ਬੰਦਾ ਫੜਿਆ, ਉਹਦੇ ਹਥਿਆਰ ਬਰਾਮਦ ਕਰਨ ਵਾਸਤੇ ਉਹਨੂੰ ਲੈ ਕੇ ਗਏ, ਉੱਥੋਂ ਉਹਨੇ ਹਥਿਆਰ ਚੱਕ ਕੇ ਪੁਲਿਸ ਤੇ ਹਮਲਾ ਕਰਤਾ। ਮਤਲਬ ਕਿਹੜਾ ਕੋਈ ਬੱਚਾ ਵੀ ਸ਼ਾਇਦ ਇਸ ਗੱਲ ਤੇ ਯਕੀਨ ਨਹੀਂ ਕਰ ਸਕਦਾ, ਪਰ ਜਿੰਨੀ ਬੇਸ਼ਰਮੀ ਨਾਲ ਇਹ ਝੂਠ ਬੋਲਿਆ ਜਾ ਰਿਹਾ ਹੈ, ਤੇ ਇਹ ਫਿਰ ਜਿਹਦਾ ਮਤਲਬ ਉਹਨਾਂ ਨੂੰ ਇਹ ਵੀ ਲੋਕਾਂ ਦੀ ਪਰਵਾਹ ਕੋਈ ਨਹੀਂ, ਕੋਈ ਮੰਨੇ ਨਾ ਮੰਨੇ, ਇੱਕ ਕਾਗਜ਼ਾਂ ਦਾ ਢਿੱਡ ਪੂਰਾ ਕਰਨਾ, ਕਹਾਣੀ ਬਣਾਉਣੀ ਹੈ, ਤਰੱਕੀਆਂ ਲੈਣੀਆਂ। ਉਹ ਤਰੱਕੀਆਂ ਪਿਛਲੇ ਸਮੇਂ ਦੇ ਵਿੱਚ ਬੰਦਿਆਂ ਦੀਆਂ ਬੜੀਆਂ ਹੋਈਆਂ। ਜਿਹੜੇ ਐਸਪੀ ਸੀ ਉਹ ਐਸਐਸਪੀ ਬਣੇ ਨੇ, ਕਿੰਨੇ ਐਸਐਸਪੀ ਜਿਹੜੇ ਡੀਆਈਜੀ ਬਣੇ ਨੇ, ਡੀਆਈਜੀ ਆਈਜੀ ਬਣੇ ਨੇ, ਮਤਲਬ ਇਹ ਤਰੱਕੀਆਂ ਬਹੁਤ ਹੋਈਆਂ ਨੇ।
ਸੋ ਇਹ ਪੁਲਿਸ ਕੀ ਬਣ ਗਈ ਅੱਜ, ਉਹਦੀ ਉਦਾਹਰਨ, ਜਿਹੜੀ ਸਟੀਕ ਉਦਾਹਰਨ ਆ, ਪਿਛਲੇ ਦਿਨੀ 14 ਤਰੀਕ ਨੂੰ ਪਟਿਆਲੇ ਦੇ ਨੇੜੇ ਇੱਕ ਢਾਬੇ ਦੇ ਉੱਤੇ ਜੋ ਕਰਨਲ ਦੀ ਤੇ ਉਹਦੇ ਲੜਕੇ ਦੀ ਤੇ ਉਹਦੀ ਵਾਈਫ ਦੀ ਹਾਜ਼ਰੀ ਦੇ ਵਿੱਚ ਜਿਸ ਕਿਸਮ ਦੀ ਗੁੰਡਾਗਰਦੀ ਤੇ ਬਦਤਮੀਜ਼ੀ ਕੀਤੀ ਹੈ, ਮੇਰਾ ਖਿਆਲ ਹੈ ਕਿ ਜਦੋਂ ਸਵੇਰ ਨੂੰ ਇਸ ਗੱਲ ਦਾ ਪਤਾ ਲੱਗਣਾ ਸੀ ਤਾਂ ਉਹ ਸਾਰੇ ਬੰਦੇ ਬਰਖਾਸਤ ਕਰਕੇ ਘਰਾਂ ਨੂੰ ਤੋਰੇ ਹੁੰਦੇ। ਭਗਵੰਤ ਮਾਨ ਦਾ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣਾ ਬਣਦਾ ਸੀ ਤੇ ਡੀਜੀਪੀ ਦਾ ਵੀ ਤੇ ਪੁਲਿਸ ਅਫਸਰਾਂ ਦਾ ਵੀ। ਹੁਣ ਉਹ ਗੱਲ ਉਹ 12 ਬੰਦਿਆਂ ਦੀ ਨਹੀਂ ਜਿਨ੍ਹਾਂ ਨੇ ਇਹ ਗੁੰਡਾਗਰਦੀ ਕੀਤੀ, ਜਿਨ੍ਹਾਂ ਨੇ ਉਹਨਾਂ ਨੂੰ ਬਚਾਇਆ ਜਾਂ ਜਿਨ੍ਹਾਂ ਨੇ ਉਹਨਾਂ ਦੇ ਦਿਮਾਗ ਨੂੰ ਇੰਨਾ ਫਤੂਰ ਚਾੜ੍ਹਿਆ। ਸੋ ਉਹ ਸਾਰੀ ਇੱਕ ਢਾਂਚਾ ਪੁਲਿਸ ਦਾ, ਮਤਲਬ ਐਸਐਸਪੀ ਨਾਨਕ ਸਿੰਘ ਜਿਹੜਾ ਬੜਾ ਨਾਂ ਵੀ ਬੜਾ ਚੰਗਾ ਤੇ ਬੜਾ ਬੀਬਾ ਚਿਹਰਾ ਬਣ ਕੇ ਪੇਸ਼ ਹੁੰਦਾ, ਉਹਨੇ ਕਿੰਨਾ ਜ਼ੋਰ ਲਾਇਆ ਕਿ ਰਾਜੀਨਾਮਾ ਕਰ ਲਓ ਤਾਂ ਕਿ ਉਹਨਾਂ ਤੇ ਕੋਈ ਐਕਸ਼ਨ ਲੈਣ ਦੀ ਜ਼ਰੂਰਤ ਨਾ ਪਵੇ। ਤੇ ਜਿਹੜੀ FIR ਵੀ ਦਰਜ ਕੀਤੀ, ਕਿੰਨੀ ਮਤਲਬ ਆ FIR ਅਣਪਛਾਤੇ ਬੰਦਿਆਂ ਤੇ, ਤੇ ਦੋਸ਼ੀ ਕੌਣ? ਉਹ ਕਰਨਲ। ਜਿਹੜਾ ਵਿਕਟਮ ਹੈ ਉਹਨੂੰ ਕਲਪਰੇਟ ਬਣਾ ਕੇ ਆਪਦੇ ਵੱਲੋਂ ਪੇਸ਼ ਕਰਤਾ। ਉਹ ਤਾਂ ਚੱਲੋ ਉਹਦੀ ਖੁਸ਼ਕਿਸਮਤੀ ਸੀ ਕਿ ਉਹ ਮਿਲਟਰੀ ਦਾ ਅਫਸਰ ਸੀ, ਜੇ ਕਿਤੇ ਮਿਲਟਰੀ ਦਾ ਅਫਸਰ ਨਾ ਹੁੰਦਾ ਤਾਂ ਕਿਤੇ ਵੀ ਕੋਈ ਸੁਣਵਾਈ ਨਹੀਂ ਸੀ ਹੋਣੀ। ਸੋ ਇਸ ਇੰਸੀਡੈਂਟ 'ਚੋਂ ਤੁਸੀਂ ਦੇਖ ਸਕਦੇ ਹੋ ਇੱਥੇ ਆਮ ਬੰਦੇ ਦੀ ਹੁਣ ਹਾਲਤ ਕੀ ਹੈ, ਪਰ ਪੁਲਿਸ ਦੇ ਰਹਿਮ ਤੇ ਸਭ ਕੁਝ। ਸੋ ਪੁਲਿਸ ਦੀ ਨਫਰੀ ਲਗਾਤਾਰ ਵਧਾਈ ਜਾ ਰਹੀ ਹੈ ਤੇ ਪੁਲਿਸ ਤੇ ਨਿਰਭਰਤਾ ਲਗਾਤਾਰ ਵਧਾਈ ਜਾ ਰਹੀ ਹੈ। ਮੈਨੂੰ ਲੱਗਦਾ ਇਹ ਪੰਜਾਬ ਦੀ ਗੈਰਤ ਨੂੰ ਇੱਕ ਚੈਲੰਜ ਵੀ ਹੈ। ਉਹ ਇੱਥੋਂ ਇੱਕ ਅੰਦਾਜ਼ਾ ਵੀ ਲਾ ਲਓ ਕਿ ਉਹ ਜਿਹੜਾ ਖੂਨੀ ਦੌਰ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਵਿੱਚ ਤੁਸੀਂ ਸੋਚੋ ਕੀ ਕੁਛ ਹੋਇਆ ਹੋਊ ਜਦੋਂ ਉਦੋਂ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਸੀ, ਕਿਵੇਂ ਪੁਲਿਸ ਵਾਲਿਆਂ ਦੇ ਮੂੰਹ ਨੂੰ ਲਹੂ ਲੱਗਿਆ। ਤੇ ਜਦੋਂ ਪੁਲਿਸ ਦੇ ਮੂੰਹ ਨੂੰ ਲਹੂ ਲੱਗਦਾ ਤਾਂ ਫਿਰ ਪੰਜਾਬ ਨੇ ਲਹੂ ਲੁਹਾਨ ਹੋਣਾ ਹੀ ਹੁੰਦਾ। ਸੋ ਇਸ ਕਰਕੇ ਇਹ ਜਿਹੜੀ ਹੁਣ ਸਰਕਾਰ ਹੈ, ਮੇਰਾ ਖਿਆਲ ਹੈ ਕਿ ਚਾਹੀਦਾ ਤਾਂ ਇਹ ਕਿ ਇੱਕ ਦਿਨ ਵੀ ਸਹਿਣ ਨਹੀਂ ਹੋਣੀ ਚਾਹੀਦੀ, ਪਰ ਹੁਣ ਇੱਕ ਸੰਵਿਧਾਨਕ ਮਜਬੂਰੀ ਹੈ ਕਿ 27 ਤੱਕ ਇਹ ਸਹਿਣ ਕਰਨੀ ਪਊ। 27 ਤੋਂ ਬਾਅਦ ਕੀ ਕਰਨਾ ਹੈ, ਕਿਹੜੀ ਆਊ, ਉਹਦੇ 'ਚ ਆਹ ਤਿੰਨ ਗੱਲਾਂ ਦਾ ਮੇਰਾ ਖਿਆਲ ਹੈ ਕਿ ਲੋਕਾਂ ਨੂੰ ਧਿਆਨ ਰੱਖਣਾ ਪਊਗਾ। ਜਿਨ੍ਹਾਂ ਨੂੰ ਨਵੇਂ ਲਿਆ ਰਹੇ ਹੋ ਉਹਨਾਂ ਦਾ ਨੈਤਿਕ ਕਿਰਦਾਰ ਕੀ ਹੈ, ਉਹਨਾਂ ਦੀ ਅਕਲ ਦਾ ਮਿਆਰ ਕੀ ਹੈ ਤੇ ਉਹਨਾਂ ਦੀ ਰਾਜਨੀਤਿਕ ਦ੍ਰਿਸ਼ਟੀ ਕੀ ਹੈ ਸਾਰੇ ਸਿਸਟਮ ਬਾਰੇ। ਇਹ ਕੁਛ ਸੋਚੇ ਬਗੈਰ ਵੋਟਾਂ ਪਾਉਣੀਆਂ ਤਾਂ ਜਿਹਦਾ ਮਤਲਬ ਹੈ ਕਿ ਫਿਰ ਮੁੜ ਕੇ ਰੋਣ ਪਿੱਟਣ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਇਹ ਹੁਣ ਘਟਨਾ ਜਿਸ ਤਰ੍ਹਾਂ ਕੀਤੀ ਹੈ, ਇਹਦੇ ਵਿੱਚ ਇਕੱਲੀ ਇਹ ਨਹੀਂ ਕਿ ਧੱਕੇਸ਼ਾਹੀ ਕੀਤੀ, ਇੱਕ ਕਮੀਨਗੀ ਦਾ ਐਲੀਮੈਂਟ ਦੇਖੋ ਵੀ ਬੰਦਿਆਂ ਨੂੰ ਤੁਸੀਂ ਗੱਲਬਾਤ ਵਾਸਤੇ ਬੁਲਾ ਰਹੇ ਹੋ, ਉਹ ਅਜੇ ਗੱਲਬਾਤ ਕਰਕੇ ਨਿਕਲੇ ਹੀ ਹੈ, ਉੱਥੇ ਗ੍ਰਿਫਤਾਰ ਕਰ ਲੈਣਾ। ਮੇਰਾ 50 ਸਾਲ ਦਾ ਰਾਜਨੀਤਿਕ ਇੱਕ ਜੀਵਨ ਮੈਂ ਜਿਉਂ ਚੁੱਕਿਆ ਐਕਟਿਵ, ਮੈਂ ਨਹੀਂ ਕਿਤੇ ਦੇਖਿਆ ਕਿਸੇ ਭੈੜੀ ਤੋਂ ਭੈੜੀ ਸਰਕਾਰ ਨੇ ਵੀ, ਕਮੀਨੇ ਤੋਂ ਕਮੀਨੇ ਕਿਸੇ ਪੋਲੀਟੀਕਲ ਲੀਡਰ ਨੇ ਵੀ ਜਾਂ ਹਾਕਮ ਨੇ ਵੀ ਇਸ ਤਰ੍ਹਾਂ ਇੰਨੀ ਕਮੀਨਗੀ ਦਿਖਾਈ ਹੋਵੇ।
ਤੇ ਇਹ ਇਹਦੇ ਛੋਟੇਪਣ ਦੀ ਤੇ ਕਮੀਨਗੀ ਦੀ ਇੱਕ ਨਿਸ਼ਾਨੀ ਹੈ ਭਗਵੰਤ ਮਾਨ ਦੀ, ਕਿ ਜੇ ਕਰਨਾ ਵੀ ਸੀ ਤਾਂ ਸਿੱਧਾ ਕਹਿ ਕੇ ਕਰਦਾ। ਤੇ ਉਹਨਾਂ ਨੂੰ ਜਿਸ ਤਰ੍ਹਾਂ ਧੋਖੇ ਵਿੱਚ ਲਿਆ ਗਿਆ ਤੇ ਜੋ ਉਹਨਾਂ ਨਾਲ ਫਿਰ ਮੁੜ ਕੇ ਵਰਤਾਓ ਕੀਤਾ ਜਿਸ ਤਰ੍ਹਾਂ ਵੀ ਜਿਵੇਂ ਕਿਤੇ ਉਹ ਸੱਤ ਬਗਾਨੇ ਹੁੰਦੇ ਨੇ। ਸੋ ਇਹ ਹਿਸਟੋਰੀਕਲੀ ਜਿਹੜੀ ਪੁਲਿਸ ਹੈ, ਮੇਰਾ ਖਿਆਲ ਹੁਣ ਆਪਾਂ ਇੱਥੇ ਲੰਮੀ ਗੱਲਬਾਤ ਨਹੀਂ ਕਰਨੀ ਚਾਹੁੰਦੇ, ਪਰ ਇਹ ਲੜ ਬੰਨ੍ਹ ਲਓ, ਇਹ ਹੋਂਦ 'ਚ ਕਿਵੇਂ ਆਈ ਇਹ ਅਫਸਰਸ਼ਾਹੀ ਤੇ ਪੁਲਿਸ। ਇਹ ਬਸਤੀਵਾਦੀ ਹਾਕਮਾਂ ਨੇ ਸਾਡੇ ਵਿੱਚੋਂ ਹੀ ਬੰਦੇ ਤਨਖਾਹ ਤੇ ਰੱਖ ਕੇ ਵੀ ਆਹ ਚੱਕੋ ਇੰਨੇ ਪੈਸੇ ਤੇ ਤੁਸੀਂ ਆਪਦੇ ਲੋਕਾਂ ਤੇ ਡਾਂਗ ਵਰ੍ਹਾਉਣੀਆਂ, ਗੋਲੀਆਂ ਵਰ੍ਹਾਉਣੀਆਂ ਤੇ ਉਹਨਾਂ ਨਾਲ ਪਸ਼ੂਆਂ ਵਰਗਾ ਵਰਤਾਓ ਕਰਨਾ, ਬਸ ਤੁਸੀਂ ਬੰਦਿਆਂ ਤੋਂ ਜਾਨਵਰ ਬਣਨਾ, ਇੰਨੀ ਤਨਖਾਹ ਤੁਹਾਨੂੰ ਆ ਮਿਲੀ ਜਾਊ, ਸਟਾਰ ਮਿਲਣਗੇ, ਤਰੱਕੀਆਂ ਮਿਲਣਗੀਆਂ। ਤੇ ਇਹ ਮਤਲਬ ਸਿਰਜੀ ਇਸ ਤਰ੍ਹਾਂ ਗਈ ਹੈ। ਇੱਕ ਜਿਹੜੀ ਭਾਵਨਾ ਉਹ ਪ੍ਰਗਟਾਈ ਜਾ ਰਹੀ ਹੈ ਕਿਸਾਨਾਂ ਵੱਲੋਂ ਕਿ ਕੋਈ ਗੱਲ ਨਹੀਂ, 27 'ਚ ਦੇਖਾਂਗੇ, ਜਿਹਦਾ ਮਤਲਬ ਭਗਵੰਤ ਮਾਨ ਨੂੰ ਤਾਂ ਸਜ਼ਾ ਦੇ ਦਿਓਗੇ, ਫਿਰ ਚੁਣੋਗੇ ਕਿਹਨੂੰ? ਤਾਂ ਉੱਥੇ ਮੇਰੀ ਇਹ ਗੁਜ਼ਾਰਿਸ਼ ਹੈ ਕਿ ਜਿਹਨੂੰ ਤੁਸੀਂ ਉਹ ਉਦੋਂ ਇਹਨਾਂ ਗੱਲਾਂ ਦਾ ਖਿਆਲ ਰੱਖਿਓ ਕਿ ਪਿਛਲੇ ਸਾਰੇ ਦੇਖੇ ਹੋਏ ਨੇ। ਬੇਅੰਤ ਸਿੰਘ ਕਿਹਦਾ ਸੀ? ਉਹ ਕਾਂਗਰਸ ਦਾ ਸੀ। ਉਸ ਤੋਂ ਬਾਅਦ ਅਮਰਿੰਦਰ ਸਿੰਘ ਨੇ ਜੋ ਕੁਛ ਕੀਤਾ ਹੈ, ਉਹ ਕਿਹੜੀ ਪਾਰਟੀ ਦਾ ਸੀ? ਟੋਟਲੀ IB ਮੁਤਾਬਕ, ਸੈਂਟਰ ਦੇ ਮੁਤਾਬਕ ਉਹ ਚੱਲਿਆ। ਜੋ ਕੁਛ ਵੀ ਉਹਨੇ ਕੀਤਾ ਹੈ, ਉਹਨੇ ਪੰਜਾਬ ਦੇ ਹਿੱਤਾਂ ਨਾਲ ਧੋਖਾ ਕੀਤਾ ਹੈ। ਇਹ ਇੱਕ ਇਸ ਗੱਲ ਬਾਰੇ ਕੋਈ ਦੋ ਰਾਵਾਂ ਨਹੀਂ। ਤੀਜੀ ਗੱਲ, ਸਭ ਤੋਂ ਸ਼ਰਮਨਾਕ ਜਾਂ ਮਾੜੀ ਗੱਲ ਕਿ ਜਿਹੜੀ ਪੰਥ ਦੀ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ ਬਾਦਲਾਂ ਦੀ, ਉਹਨਾਂ ਨੇ ਕੀ ਕੀਤਾ? ਇਕੱਲਾ ਇਹ ਨਹੀਂ ਕਿ ਪੰਜਾਬ ਦੇ ਹਿੱਤਾਂ ਨਾਲ ਤੇ ਪੰਜਾਬ ਦੇ ਮੁੱਦਿਆਂ ਨਾਲ ਉਹਨਾਂ ਨੇ ਗਦਾਰੀ ਕੀਤੀ, ਇੱਕ ਵੀ ਮੁੱਦਾ ਕੋਈ ਪੰਜਾਬ ਦਾ ਹੱਲ ਕਰਾਇਆ ਹੋਵੇ, ਇੱਕ ਵੀ ਬੰਦੀ ਸਿੰਘ ਛਡਵਾਇਆ ਹੋਵੇ ਜਾਂ ਕੋਈ ਵੀ ਹੋਰ ਗੱਲ ਤੇ ਕੀਤਾ ਹੋਵੇ, ਸਿਵਾਏ ਆਪਦੀਆਂ ਨਿੱਜੀ ਗਰਜਾਂ ਪਾਲਣ ਤੋਂ ਹੋਰ ਸਾਰੀ ਸਰਕਾਰ ਦੌਰਾਨ ਕੁਛ ਨਹੀਂ ਕੀਤਾ। ਤੇ ਜਿਹੜੀ ਕਮੀਨਗੀ ਹੁਣ ਭਗਵੰਤ ਮਾਨ ਨੇ ਕੀਤੀ ਹੈ ਕਿ ਬੰਦਿਆਂ ਨੂੰ ਗੱਲਬਾਤ ਲਈ ਬੁਲਾ ਕੇ ਉਹਨਾਂ ਤੇ ਮਤਲਬ ਮੁੜ ਕੇ ਆਹ ਪੁਲਿਸ ਚਾੜ੍ਹ ਦੇਣੀ, ਇਹਨੇ ਉਦੋਂ ਵੀ ਭੈੜੀ ਕਾਰਵਾਈ ਉਹ ਕੀਤੀ ਸੀ ਕਿ ਜਦੋਂ ਸਮੁੱਚੀ ਕੌਮ ਬੇਅਦਬੀ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਹਦੇ ਵਾਸਤੇ ਹਰ ਸਿੱਖ ਆਪਣੀ ਜਾਨ ਦੇ ਸਕਦਾ ਹੈ, ਜਦੋਂ ਉਹਦੇ ਅੰਗ ਗਲੀਆਂ 'ਚ ਰੁਲੇ ਸੀ ਤੇ ਸਿੱਖ ਹਿਰਦੇ ਵਲੂੰਧਰੇ ਗਏ ਸੀ, ਉਸ ਦਰਦ 'ਚੋਂ ਸੰਗਤ ਇਕੱਠੀ ਹੋਈ ਸੀ ਕੋਟਕਪੂਰੇ ਤੇ ਬਹਿਬਲ ਕਲਾਂ, ਉੱਥੇ ਬਿਲਕੁਲ ਪੁਰਅਮਨ ਬੈਠੀ ਸੰਗਤ ਦੇ ਉੱਤੇ ਜਿਸ ਤਰ੍ਹਾਂ ਦੀਆਂ ਗੋਲੀਆਂ ਚਲਾਈਆਂ, ਉਹ ਕੋਈ ਹੋਰ ਨਹੀਂ ਸੀ, ਉਹ ਬਾਦਲ ਕੇ ਸੀਗੇ। ਸੋ ਇਹ ਗੱਲਾਂ ਕਦੇ ਨਾ ਭੁੱਲਿਓ, ਇਹ ਗੱਲਾਂ ਮਾਫ ਨਹੀਂ ਕੀਤੀਆਂ ਜਾ ਸਕਦੀਆਂ। ਇਹਨਾਂ ਗੱਲਾਂ ਨੂੰ, ਕਿਉਂਕਿ ਜੇ ਇਹਨਾਂ ਗੱਲਾਂ ਨੂੰ ਭੁੱਲ ਕੇ ਫੇਰ ਚੁਣੋਗੇ ਤਾਂ ਫਿਰ ਬਾਰ-ਬਾਰ ਉਹੀ ਗੱਲਾਂ ਫੇਰ ਹੋਣਗੀਆਂ। ਸੋ ਇਸ ਕਰਕੇ ਨਾ 27 ਦੀ ਇਲੈਕਸ਼ਨ ਵਾਸਤੇ ਥੋੜ੍ਹਾ ਸਿੱਖੋ, ਅੱਖਾਂ ਖੋਲ੍ਹੋ, ਦੇਖੋ ਕੀ ਕਰਨਾ ਹੈ ਤੇ ਇਕੱਲੀਆਂ ਇਲੈਕਸ਼ਨਾਂ ਤੱਕ ਹੀ ਸੀਮਤ ਨਾ ਰਹੋ। ਇਹ ਇਲੈਕਸ਼ਨਾਂ ਦੇ ਗਧੀ ਗੇੜ 'ਚ ਪਾਇਆ ਹੋਇਆ ਕਿ ਤੁਹਾਡੇ ਕੋਲ ਆਪਸ਼ਨਸ ਬੜੀਆਂ ਥੋੜ੍ਹੀਆਂ। ਚਲੋ ਜਿਨ੍ਹਾਂ ਨੇ ਇਲੈਕਸ਼ਨਾਂ ਦੇ ਰਾਹੀਂ ਆਪਦੇ ਭਰਮ ਪੂਰੇ ਕਰਨੇ ਨੇ ਉਹ ਵੀ ਕਰ ਲੈਣ, ਪਰ ਮੈਂ ਕਹਿਣਾ ਇਲੈਕਸ਼ਨਾਂ ਤੋਂ ਪਾਸੇ ਹੋ ਕੇ ਵੀ ਸੋਚੋ ਕਿ ਸਾਡੀ ਹੋਣੀ, ਸਾਡੀ ਕਿਸਮਤ ਅਸੀਂ ਆਪਦੇ ਹੱਥ 'ਚ ਕਿਵੇਂ ਲੈਣੀ ਹੈ। ਰਾਹ ਬੜੇ ਨਿਕਲੇ ਆਉਂਦੇ ਨੇ, ਦੁਨੀਆ 'ਚ ਵੱਡੀ ਉਥਲ ਪੁਥਲ ਮੱਚੀ ਹੋਈ ਹੈ, ਬੜਾ ਕੁਛ ਹੋਣ ਵਾਲਾ ਹੈ ਤੇ ਪਰਮਾਤਮਾ ਨੇ, ਵਾਹਿਗੁਰੂ ਨੇ ਬੜੇ ਮੌਕੇ ਦੇਣੇ, ਉਹਦੇ ਵਾਸਤੇ ਬਸ ਥੋੜ੍ਹੇ ਚੇਤੰਨ ਹੋ ਜਾਓ। ਸੋ ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਿਓ, ਬਾਕੀ ਫਿਰ ਅਗਲੀ ਵੀਡੀਓ 'ਚ ਹੋਰ ਇਸ ਗੱਲ ਨੂੰ ਅੱਗੇ ਤੋਰਾਂਗੇ। ਹੁਣ ਆਗਿਆ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।